ਕਕ ਨੋਟਪਲੇਸ ਕਲੋਨੀ ਹੈ ਉਹਦੇ ਵਿੱਚ ਉਹਨੇ 100 ਸ਼ੋਰਮ ਕਟਿਆ ਕੋਈ ਐਨ ਆਰ ਆਈ ਸੇਵਾ ਸਿੰਘ 1 ਇੰਚ ਪਾਰਕਿੰਗ ਨਹੀਂ ਛੱਡੀ 35 ਗੱਜ ਜਗ੍ਹਾ ਉਹ 50 ਲੱਖ ਦੀ ਵੇਚਦਾ 1.5 ਲੱਖ ਰੁਪਏ ਗੱਜ ਪਰ ਨਗਰ ਨਿਗਮ ਨੂੰ ਕਹਿੰਦੇ 7 ਲੱਖ ਰੁਪਏ ਜਮਾ ਹੋਗੇ ਇਹ ਬਹੁਤ ਵੱਡਾ ਕਫਲਾ ਜੀ ਦੇ ਵਿੱਚ ਰਾਜਨੀਤਿਕ ਵੀ ਰਲੇ ਹੋਏ ਨੇ ਚਾਹੇ ਉਹ ਕਿਸੇ ਵੀ ਪਾਰਟੀ ਦਾ ਮੈਂ ਕਾਫੀ ਦਿਨਾਂ ਤੋਂ ਹਾਊਸ 'ਚ ਵੀ ਰੌਲਾ ਪਾਉਂਦਾ ਰਿਹਾ ਚੀਖ ਚੀਖ ਕੇ ਬੋਲਦਾ ਰਹਿ ਮੱਖ ਮੰਤਰੀ ਸਾਹਿਬ ਇਹ ਸੁਣ ਲਓ ਇਹ ਬਹੁਤ ਵੱਡਾ ਕਫਲਾ ਇਹਦੇ 'ਚ ਹਜ਼ਾਰਾਂ ਕਰੋੜ ਦਾ ਕਫਲਾ ਵੀ ਗਰੀਬ ਆਦਮੀ ਦਾ ਬੁਰਾ ਹਾਲ ਹੈ ਔਰ ਅਮੀਰ ਆਦਮੀ ਨਵੇਂ ਤੋਂ ਨਵਾਂ ਹੋ ਰਿਹਾ ਜੇ ਰੈਵਨਿਊ ਲਿਆ ਜਾਵੇ ਨਗਰ ਨਗਰ ਨੂੰ ਉਸੇ ਕਲੋਨੀ ਚ 20 ਕਰੋੜ ਤੋਂ ਜ਼ਿਆਦਾ ਟੈਕਸ ਆਉਂਦਾ ਮੈਂ ਜਿਹੜੀ 5 ਸਾਲ ਤੋਂ ਲਿਸਟ ਦਿੱਤੀ ਅੱਜ ਫੇਰ ਕਮਿਸ਼ਨਰ ਸਾਹਿਬ ਨੂੰ ਦੁਆਰਾ ਦੇ ਕੇ ਚੱਲੇ ਔਰ ਮੈਨੂੰ ਬੜੀ ਆਸ ਹੈ ਕਿ ਚੀਫ ਮਿਨਿਸਟਰ ਇਹਨਾਂ ਚੀਜ਼ਾਂ ਤੇ ਕਾਰਵਾਈ ਜ਼ਰੂਰ ਕਰਨਗੇ ਕਿਉਂਕਿ ਉਹ ਕਹਿੰਦੇ ਵੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਲੋਕਾਂ ਦੀ ਸਰਕਾਰ ਹੈ ਜਨ ਹਿਤੇਸ਼ੀ ਟੀਆਰਪੀ ਨਹੀਂ ਭਰੋਸਾ ਆਪਕਾ ਮੈਂ ਕਾਫੀ ਦਿਨਾਂ ਤੋਂ ਹਾਊਸ 'ਚ ਵੀ ਰੋਲਾ ਪਾਉਂਦਾ ਰਿਆਂ ਚੀਖ-ਚੀਖ ਕੇ ਬੋਲਦਾ ਰਿਆਂ ਵੀ ਮੁੱਖ ਮੰਤਰੀ ਸਾਹਿਬ ਇਹ ਸੁਣ ਲਓ ਇਹ ਬਹੁਤ ਵੱਡਾ ਕਪਲਾ ਇਹਦੇ 'ਚ ਹਜ਼ਾਰਾਂ ਕਰੋੜ ਦਾ ਕਪਲਾ ਮੈਨੂੰ ਠਾਕਰ ਵਿਸ਼ਵਨਾਥ ਜੀ ਮੈਂ ਸਾਰੇ ਅਸੀਂ ਮਹੱਲੇ ਜਦੋਂ ਹੁਣ ਗਏ ਆ ਇਲੈਕਸ਼ਨਾਂ 'ਚ ਗਏ ਤਾਂ ਦੇਖਿਆ ਲੋਕ ਲੋਕਾਂ ਕੋਲ ਨਾ ਪੀਣ ਨੂੰ ਪਾਣੀ ਹੈ ਨਾ ਵਿਚਾਰੇ ਕੋਈ ਸੀਵਰੇਜ ਹੈ ਜੇਕਰ ਪਾਣੀ ਕਿਤੇ ਆਉਂਦਾ ਤਾਂ ਗੰਦਾ ਸੀਵਰੇਜ ਆਉਂਦਾ ਠਾਕਰ ਸਾਹਿਬ ਦੇ ਵਿਸ਼ਵਨਾਥ ਜੀ ਨੇ ਮੈਨੂੰ ਦੱਸਿਆ ਪਰ ਜਿਹੜੇ ਪ੍ਰਵਾਸੀ ਭਲਾਈ ਬੋਰਡ ਦੇ ਚੇਅਰਮੈਨ ਸੀ ਸਾਡੇ ਇਹ ਗਰੀਬ ਆਦਮੀ ਦਾ ਬੁਰਾ ਹਾਲ ਹੈ ਔਰ ਅਮੀਰ ਆਦਮੀ ਨਵੇਂ ਤੋਂ ਨਵਾਂ ਹੋ ਰਿਹਾ ਵੱਡੇ ਤੋਂ ਵੱਡਾ ਹੋਈ ਜਾਂਦਾ ਇਹ ਬਹੁਤ ਵੱਡਾ ਘਪਲਾ ਜੀ ਦੇ ਵਿੱਚ ਰਾਜਨੀਤਿਕ ਵੀ ਰਲੇ ਹੋਏ ਨੇ ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ ਜਿਹਦੇ ਵਿੱਚ ਰਾਜਨੀਤਕਾਂ ਦਾ ਵੀ ਨਾਮ ਹੈ ਜਿੰਨਾਂ ਵਿੱਚ ਅਫਸਰ ਵੀ ਰਲੇ ਹੋਏ ਨੇ ਔਰ ਦੇਖੋ ਇੱਕ ਕਨੋਟ ਪਲੇਸ ਕਲੋਨੀ ਹੈ ਉਹਦੇ ਵਿੱਚ ਉਹਨੇ 100 ਸ਼ੋਰੂਮ ਕਟਿਆ ਕੋਈ ਐਨ ਆਰ ਆਈ ਸੇਵਾ ਸੰਗਤ ਉਹ ਮੈਂ 5 ਸਾਲ ਤੋਂ ਕਹੀ ਜਾ ਰਿਹਾ ਕਹਿੰਦਾ ਜੀ ਪਾਸ ਕਰਾਤੀ 1 ਇੰਚ ਉਹਨੇ ਪਾਰਕਿੰਗ ਨਹੀਂ ਛੱਡੀ 1 ਇੰਚ ਪਾਰਕਿੰਗ ਨਹੀਂ ਛੱਡੀ 35 ਗਜ ਜਗ੍ਹਾ ਉਹ 50 ਲੱਖ ਦੀ ਵੇਚਦਾ 1.5 ਲੱਖ ਰੁਪਏ ਗਜ ਪਰ ਨਗਰ ਨਿਗਮ ਨੂੰ ਕਹਿੰਦੇ 7 ਲੱਖ ਰੁਪਏ ਜਮਾ ਹੋਗੇ ਨਗਰ ਨਿਗਮ ਨੂੰ ਉਸ ਕਲੋਨੀ ਦੇ ਵਿੱਚ ਜੇ ਰੈਵਨਿਊ ਲਿਆ ਜਾਵੇ ਨਗਰ ਨਿਗਮ ਨੂੰ ਉਸੇ ਕਲੋਨੀ 'ਚ 20 ਕਰੋੜ ਤੋਂ ਜ਼ਿਆਦਾ ਟੈਕਸ ਆਊਗਾ ਇੱਕ ਕਲੋਨੀ 'ਚ ਮੈਂ 130 ਏਕੜ ਦੇ ਕਰੀਬ ਮੈਦ ਔਰ ਠਾਕਰ ਵਿਸ਼ਵਾਨਾਥ ਜੀ ਨੇ 130 ਕੀਲਿਆਂ ਦੇ ਵਿੱਚ ਅੱਜ ਲਿਸਟ ਨਾਮ ਵੀ ਆਹ ਨਾਮ ਆ ਕਲੋਨੀ ਦਾ ਆਹ ਮਾਲਕ ਦਾ ਨਾਮ ਆ ਐਨੇ ਏਕੜ ਜਗ੍ਹਾ ਮੈਂ ਜਿਹੜੀ 5 ਸਾਲ ਤੋਂ ਲਿਸ ਦਿੱਤੀ ਅੱਜ ਫੇਰ ਕਮਿਸ਼ਨਰ ਸਾਹਿਬ ਨੂੰ ਦੁਆਰਾ ਦੇ ਕੇ ਚੱਲੇ ਆਂ ਔਰ ਮੁੱਖ ਮੰਤਰੀ ਸਾਹਿਬ ਤੋਂ 3 ਦਿਨ ਤੋਂ ਮੈਂ ਤੇ ਠਾਕੁਰ ਵਿਸ਼ਵਨਾਰਥ ਜੀ ਟਾਈਮ ਮੰਗ ਰਹੇ ਆਂ ਔਰ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਪੂਰਾ ਆਸਵੰਦ ਕਰਾਇਆ ਵੀ ਤੁਹਾਨੂੰ ਸ਼ਨੀਵਾਰ ਤੋਂ ਪਹਿਲਾਂ ਬੁਲਾਵਾਂਗੇ ਔਰ ਜਿੰਨੇ ਕਾਲੇ ਚਿੱਠੇ ਇਸਥੇ ਪ੍ਰਸ਼ਾਸਨ ਦੇ ਰਾਜਨੇਤਾਵਾਂ ਦੇ ਸਾਰੇ ਮੁੱਖ ਮੰਤਰੀ ਨੂੰ ਇੱਕ ਇੱਕ ਗੱਲ ਦੱਸ ਕੇ ਆਵਾਂਗਾ ਮੁੱਖ ਮੰਤਰੀ ਨੇ ਸਾਡੇ ਪੰਜਾਬ ਦੇ ਔਰ ਮੈਨੂੰ ਬੜੀ ਆਸ ਆ ਕਿ ਚੀਫ ਮਿਨਿਸਟਰ ਇਹਨਾਂ ਚੀਜ਼ਾਂ ਤੇ ਕਾਰਵਾਈ ਜ਼ਰੂਰ ਕਰਨਗੇ ਕਿਉਂਕਿ ਉਹ ਕਹਿੰਦੇ ਵੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਲੋਕਾਂ ਦੀ ਸਰਕਾਰ ਹੈ ਨਾ ਲੋਕਾਂ ਕੋ ਪਾਣੀ ਨਾ ਲੋਕਾਂ ਕੋ ਸੀਵਰੇਜ ਨਾ ਲੋਕਾਂ ਕੋ ਬਿਜਲੀ ਦਾ ਮੀਟਰ ਨਾ ਲੋਕਾਂ ਕੋ ਰਜਿਸਟਰੀ ਇੱਕ ਗੱਲ ਕਹਿ ਦਿੱਤੀ ਜਾਂਦੀ ਹੈ ਵੀ ਕਲੋਨੀ ਨਜਾਇਜ਼ ਜਿਹੜੇ ਨਜਾਇਜ਼ ਕਲੋਨੀ ਜਿਹੜੇ ਮਾਲਕਾਂ ਨੇ ਕੱਟੀਆਂ ਮੈਂ ਉਹਨਾਂ ਦਾ ਨਾਮ ਵੀ ਦੇਤਾ ਟੈਲੀਫੋਨ ਨੰਬਰ ਵੀ ਦੇਤਾ ਐਡਰੈਸ ਵੀ ਦੇਤਾ ਤਾਂ ਵੀ ਉਹਨਾਂ ਤੇ ਕੋਈ ਪਰਚਾ ਜੇ ਨਾ ਹੋਇਆ ਤਾਂ ਮੈਂ ਮੁੱਖ ਮੰਤਰੀ ਦੇ ਸਾਹਮਣੇ ਜਾ ਕੇ ਮੈਂ ਔਰ ਮੇਰੇ ਟੀਮ ਮੈਂ ਔਰ ਮੇਰੀ ਟੀਮ ਸਾਰੀ ਠਾਕਰ ਵਿਸ਼ਵਨਾਥ ਜੀ ਔਰ ਸਾਰਾ ਇਸ ਰੋਮਣੀ ਕਾਲੀਦਲ ਦੀ ਟੀਮ ਮੁੱਖ ਮੰਤਰੀ ਦਫ਼ਤਰ ਦੇ ਬਾਹਰ ਜਾ ਕੇ ਅਸੀਂ ਮੁੱਖ ਮੰਤਰੀ ਦਫ਼ਤਰ ਦੇ ਬਾਹਰ ਜਾ ਕੇ ਭੁੱਖ ਹੜਤਾਲ ਤੇ ਬੈਠਾਂਗੇ ਪਰ ਇਹਨਾਂ ਜਿਹੜੇ ਕਲੋਨੀ ਕੱਟਣ ਵਾਲੇ ਜਿਹੜੇ ਨਾਜਾਇਜ਼ ਕਲੋਨੀਆਂ ਕੱਟਣ ਵਾਲੇ ਜਿਹੜੇ ਲੋਕ ਨੇ ਮਾਫੀਆ ਇਹਨਾਂ ਦਾ ਪਰਦਾ ਫਾਸ਼ ਅਸੀਂ ਜ਼ਰੂਰ ਕਰਾਂਗੇ ਔਰ ਜੇਕਰ ਇਹ ਕਾਰਵਾਈ ਹਫ਼ਤੇ 10 ਦਿਨ ਚ ਨਾ ਹੋਈ ਮੈਂ 4 ਸਾਲ ਤੋਂ ਹਾਊਸ ਦੀ ਮੀਟਿੰਗਾਂ 'ਚ ਮੇਰੀ ਰਿਕਾਰਡਿੰਗਾਂ ਘਟਾ ਲਓ ਇਹ ਲਿਸਟਾਂ ਦਿੰਦਾ ਰਿਹਾ ਅੱਜ ਦੇਖੋ ਮੈਂ ਜੋ ਕਹਿੰਦਾ ਸੀ ਵੀ ਪੀਣ ਨਹੀਂ ਪਾਣੀ ਨਹੀਂ ਮਿਲਣਾ ਤੁਸੀਂ ਜਿੰਨੇ ਘਰ ਬਣਾਈ ਜਨੇ ਹੋ ਲਾਈਟ ਨਹੀਂ ਮਿਲਣੀ ਅੱਜ ਦੇਖੋ ਉਹੀ ਸੱਚ ਹੋ ਗਿਆ ਜੇਕਰ ਇਹ ਮਾਫੀਆ ਜੇ ਜਿਹੜਾ ਭੂ ਮਾਫੀਆ ਹੈ ਨਜਾਇਜ਼ ਕਲੋਨੀ ਕੱਟਣ ਵਾਲਾ ਮਾਫੀਆ ਜੇ ਇਹਦੇ ਖਿਲਾਫ ਕਾਰਵਾਈ ਨਾ ਕੀਤੀ ਮੈਂ ਹਫਤੇ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੇ ਬਾਹਰ ਭੁਖ ਹੜਤਾਲ ਤੇ ਬੈਠਾਂਗਾ ਸਾਰੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰਸ਼ਿਪ ਨਾਲ ਨੂੰ ਨਾਲ ਲਿਆ ਕੇ ਪਰ ਮੈਂ ਕਾਰਵਾਈ ਜਰੂਰ ਕਰਾ ਕੇ ਹਟੂ ਕਿਵੇਂ ਮੰਨਦੇ ਹੋ ਜੀ ਤੁਸੀਂ 5 ਸਾਲਾਂ ਤੋਂ ਲਗਾਤਾਰ ਜਣੀ ਸ਼ਿਕਾਇਤਾਂ ਦੇ ਰਹੇ ਹੋ ਪਰ ਵਿਚ ਅਧਿਕਾਰੀਆਂ ਦਾ ਜ਼ਿਕਰ ਆ ਰਿਹਾ ਕਿ ਅਧਿਕਾਰੀਆਂ ਦੀ ਇਨਵੋਲਵਮੈਂਟ ਆ ਲੱਗਦਾ ਕੁਝ ਵੱਡੇ ਕਪਲੇ ਹੋ ਸਕਦੇ ਨੇ ਬਹੁਤ ਵੱਡੇ ਕਪਲੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਜਰੀਏ ਮੈਸੇਜ ਦੇ ਚਾਣਾ ਵੀ ਇਸ ਕਲੋਨੀਆਂ ਤੋਂ ਜੇ 126 ਏਕੜ ਆ ਜੇ ਕਲੋਨੀਆਂ ਤੋਂ ਤੁਸੀਂ ਟੈਕਸ ਲੈ ਲਓ ਨਾ ਜਿੰਨਾ ਕਾਰਪੋਰੇਸ਼ਨ ਨੂੰ ਬਣਦਾ ਸਾਰੇ ਲੁਧਿਆਣੇ ਦੀ ਡਿਵੈਲਪਮੈਂਟ ਹੋ ਜੂ 100 ਕਰੋੜ ਤੋਂ ਉੱਤੇ ਦਾ ਕਪਲਾ ਜੇਕਰ ਇੱਕ ਏਕੜ ਇੱਕ ਕਲੋਨੀ 'ਚ 1 ਕਰੋੜ ਰੁਪਏ ਲਿਆ ਜਾਵੇ 126 ਏਕੜਾਂ ਦੀ ਕਲੋਨੀ ਮੈਂ ਦਿੱਤੀ ਹੈ ਜਿਹੜੀ 2 ਵਾੜਾਂ ਦੀ ਹੈ ਸਿਰਫ ਸਿਰਫ 2 ਵਾੜਾਂ ਦੀ ਹੈ ਅਜੇ ਠਾਕੁਰ ਵਿਸ਼ਵਨਿਤ ਜੀ ਕਹਿੰਦੇ ਜਸਪਾਲ ਬਾਂਗੜਾ ਤੱਕ 200 ਕਿਲਾ ਹੋਰ ਕੱਟਿਆ ਜਾ ਚੁੱਕਿਆ 300 ਕਿਲਾ ਜੇਕਰ ਟੈਕਸ ਲਵੇ 200 ਕਰੋੜ ਰੁਪਏ ਦਾ ਕਪਲਾ ਹੈ ਮਾਮੂਲੀ ਕਪਲਾ ਨਹੀਂ ਜਿਹਦੇ ਵਿੱਚ ਅਫਸਰ ਇਨਵੋਲਵ ਨੇ ਇੰਸਪੈਕਟਰ ਏਟੀਪੀ ਐਮਟੀਪੀ ਔਰ ਨਗਰ ਨਿਗਮ ਦੇ ਉੱਚ ਅਧਿਕਾਰੀ ਇਨਵੋਲਵ ਨੇ ਮੈਂ মিডিਆ ਰਹੀਂ ਕਹਿਣਾ ਚਾਹੁੰਦਾ ਮੈਂ ਮੁੱਖ ਮੰਤਰੀ ਨੂੰ ਇੱਕ ਗੱਲ ਦੱਸ ਕੇ ਆਉਂਗਾ ਕਿਹੜੇ ਕਿਹੜੇ ਰਾਜਨੇਤਾਵਾਂ ਨੂੰ ਇਹਦੇ ਵਿੱਚ ਸ਼ਾਮਲ ਹੈ ਤਾਂ ਇਹਦੀ ਬਿਜ਼ਨਸ ਜਾਂਚ ਕਰਾਓ 30 ਦਿਨ ਦੇ ਵਿੱਚ ਵਿੱਚ ਸਮਾਂਬੰਦ ਜੀ ਜਾਂਚ ਨਾ ਹੋਈ ਉਹਨਾਂ ਬੰਦਿਆਂ ਨੂੰ ਮਾਫੀਆਂ ਨੂੰ ਸਜ਼ਾ ਨਾ ਮਿਲੀ ਗਰੀਬ ਆਦਮੀ ਪਾਣੀ ਤੋਂ ਬਿਨਾ ਮਰ ਰਹੇ ਆ ਗਰੀਬਾਂ ਦੇ ਬੱਚੇ ਪਾਣੀ ਤੋਂ ਬਿਨਾ ਮਰ ਰਹੇ ਉਹਨਾਂ ਕੋਲ ਟਿਊਬਵਲ ਨਹੀਂ ਪਾਣੀ ਨਹੀਂ ਔਰ ਜਿਹੜੇ ਬੰਦੇ 25-25 ਕਰੋੜ ਰੁਪਏ ਕਿ ਕਲੋਨੀ ਚੋਂ ਕਮਾ ਕੇ ਚਲੇਗੇ ਉਹਨਾਂ ਤੇ ਕੋਈ ਐਕਸ਼ਨ ਨਹੀਂ ਲੋਕਲ ਬਾਡੀ ਮੰਤਰੀ ਦੇ ਨਾਲ ਕੋਈ ਗੱਲਬਾਤ ਹੋਈ ਹੈ ਜਾਂ ਉਹਨਾਂ ਦੇ ਨਾਲ ਕੋਈ ਜਿਹੜੀਆਂ ਮੈਂ ਚਿੱਠੀਆਂ ਭੇਜੀਆਂ ਜੀ ਮੁੱਖ ਮੰਤਰੀ ਸਾਹਿਬ ਨੂੰ ਵੀ ਭੇਜੀਆਂ ਸੈਕਟਰੀ ਲੋਕਲ ਬਾਡੀ ਜੀ ਨੂੰ ਵੀ ਭੇਜੀਆਂ ਲੋਕਲ ਬਾਡੀਜ਼ ਮੰਤਰੀ ਨੂੰ ਵੀ ਭੇਜੀਆਂ ਪਰ ਇਹਨਾਂ ਦੇ ਮੰਤਰੀ ਮੇਰੇ ਖਿਆਲ 4-5 ਮਹੀਨੇ 6 ਮਹੀਨੇ ਪਹਿਲਾਂ ਹੀ ਬਣਿਆ 7 ਮਹੀਨੇ ਪਹਿਲਾਂ ਪਰ ਕੋਈ ਵੀ ਅਜੇ ਤੱਕ ਐਕਸ਼ਨ ਨਹੀਂ ਹੋਇਆ ਪਰ ਹੁਣ ਜੇ ਐਕਸ਼ਨ ਨਾ ਹੋਇਆ ਮੈਂ ਮੁੱਖ ਮੰਤਰੀ ਸਾਹਿਬ ਨੂੰ ਮਿਲੂੰਗਾ ਉਹਨਾਂ ਨੇ ਜੇ ਮੈਨੂੰ ਟਾਈਮ ਬౌন্ড ਐਕਸ਼ਨ ਕਰਕੇ ਨਾ ਦਿੱਤਾ ਤਾਂ ਭੁੱਖ ਹੜਤਾਲ ਤੇ ਦਰੀ ਲਾ ਕੇ ਬੈਠੂੰਗਾ ਵੀ ਆਫਟਰ ਆਲ ਆਰ ਇਹ ਮਾਫੀਆ ਜਿਹੜਾ ਇੰਨਾ ਟੈ ਇਹ ਪੈਸਾ ਜਾ ਕੇ ਦੀ ਜੇਬ ਚ ਰਿਆ ਖਤ ਮੌਜੂਦਾ ਸਰਕਾਰ ਦੇ ਕੁਝ ਰਾਜਨੀਤਾ ਵੀ ਇਸ ਅਸੰਬਲਿਤ ਦੇਖੋ ਜੀ ਆਪਾਂ ਮੌਜੂਦਾ ਸਰਕਾਰ ਪਿਛਲੀ ਸਰਕਾਰਾਂ ਹਰ ਪਾਰਟੀ ਦੇ ਰਾਜਨੀਤਕਾਂ ਦੇ ਵਿੱਚ ਮਿਲੀ ਘੁਪਤਾ ਸਾਰਿਆਂ ਦੀ ਮਿਲੀ ਭੁਗਤ ਹੈ ਰਾਜਨੀਤਕਾਂ ਦੀ ਸ਼ਹਿਤ ਹੋ ਬਿਨਾ ਇੱਡਾ ਵੱਡਾ ਕਫਲਾ ਕਿਵੇਂ ਹੋ ਗਿਆ ਮੈਂ ਆਪ ਆਪੋਜੀਸ਼ਨ ਦਾ ਲੀਡਰ ਚਿੱਠੀਆਂ ਭੇਜ ਰਿਹਾ ਲੈਟਰਾਂ ਭੇਜ ਰਿਹਾ ਹਾਊਸ 'ਚ ਬੋਲ ਰਿਹਾ ਕੋਈ ਐਕਸ਼ਨ ਨਹੀਂ ਹੋਇਆ ਪਰ ਹੁਣ ਜੇ ਐਕਸ਼ਨ ਨਾ ਕੀਤਾ ਕਮਿਸ਼ਨਰ ਸਾਹਿਬ ਮੁੱਖ ਮੰਤਰੀ ਨੇ ਮੁੱਖ ਹੜਤਾਲ ਤੇ ਬੈਠਾਂਗੇ ਅਸੀਂ ਜਾ ਕੇ ਮੁੱਖ ਮੰਤਰੀ ਦੇ ਬਾਹਰ ਇਸ ਸਾਲ ਸਰਕਾਰ ਤਾੜੀ ਰਹੀ ਤੁਸੀਂ ਮੰਨਦੇ ਅਕਾਲੀ ਦਲ ਦੇ ਵੀ ਕੁਝ ਰਾਜਨੀਤਾ ਹੋ ਸਕਦੇ ਨੇ ਬਿਲਕੁਲ ਅਕਾਲੀ ਦਲ ਦਾ ਵੀ ਕੋਈ ਹਸਦਾ ਉਹਨੂੰ ਫੜ ਕੇ ਅੰਦਰ ਦਿਓ ਜੇਕਰ ਅਕਾਲੀ ਦਲ ਦਾ ਕੋਈ ਰਾਜਨੀਤਾ ਵਾ ਇਹਦੇ ਵਿੱਚ ਆ ਕਲੋਨੀ ਦਾ ਉਹ ਵੀ ਅੰਦਰ ਦੋ ਜੇ ਕੋਈ ਬੀਜੇਪੀ ਦਾ ਕਾਂਗਰਸ ਦਾ ਕਿਸੇ ਵੀ ਪਾਰਟੀ ਦਾ ਆਮ ਆਦਮੀ ਉਹਨੂੰ ਫੜ ਕੇ ਅੰਦਰ ਦੋ ਪਰ ਲੋਕਾਂ ਨੂੰ ਇਨਸਾਫ ਦਿਵਾਓ ਬਿਲਕੁਲ ਜੀ ਅੱਜ ਸ਼੍ਰਮਣੀ ਕਾਲੀਦਾ ਲਲ ਬਲਵੰਤ ਸਰਦਾਰ ਸੁਪਾਲ ਸਿੰਘ ਗਿਆਸਪੁਰ ਤੋਂ ਦੇ ਸਾਥੀਆਂ ਨਾਲ ਬਖਰ ਅੱਜ ਮਿਲਿਆ ਮੈਨੂੰ ਔਰ ਉਹਨਾਂ ਵੱਲੋਂ ਸਾਡੇ ਧਿਆਨ ਚ ਲਿਆਂਦਾ ਗਿਆ ਕਿ ਜਿਹੜਾ ਸਾਊਥ ਹਲਕਾ ਹੈ ਉਹਦੇ ਵਿੱਚ ਕਾਫੀ ਜਿਹੜਾ ਏਰੀਆ ਹੈ ਜਿਹਦੇ ਵਿੱਚ ਪਾਣੀ ਦੀ ਬਹੁਤ ਵੱਡੀ ਕਿਲਤ ਆ ਰਹੀ ਹੈ ਸੋ ਇਮੀਡੀਏਟਲੀ ਅਸੀਂ ਵੈਸੇ ਧਿਆਨ ਸਾਡੇ ਚ ਆਲਰੇਡੀ ਮੈਟਰ ਹੈਗਾ ਔਰ ਮੈਂ ਜਿਹੜੀ ਕੋਸ਼ਿਸ਼ ਕਰਾਂਗਾ ਕਿ ਇਹਦੇ ਟੈਂਡਰ ਜਿਹੜੇ ਸ਼ਾਰਟੇਸਟ ਪੀਰੀਅਡ ਵਾਲੇ ਟੈਂਡਰ ਆ ਉਹ ਲਗਾ ਕੇ ਅਸੀਂ ਇਸ ਏਰੀਆ ਦੇ ਵਿੱਚ ਮੈਂ ਆਲਰੇਡੀ 3-4 ਦਿਨ ਪਹਿਲਾਂ ਅਨਾਉਂਸਰੀ ਕੀਤਾ ਸੀ ਜਿਹੜਾ ਫ੍ਰਾਈਡੇ ਨੂੰ ਔਰ ਇਹਦੇ ਵਿੱਚ 6 ਸਬ ਟਿਊਬਲ ਦੀ ਲੋੜ ਹੈਗੀ ਇਮੀਡੀਏਟਲੀ ਔਰ ਇਹ ਇਸ ਏਰੀਆ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਇਸ ਏਰੀਆ ਦੇ ਵਿੱਚ ਇਲੀਗਲ ਡਵੈਲਪਮੈਂਟ ਜਿਹੜੀ ਉਹ ਕਾਫੀ ਹੋ ਚੁੱਕੀ ਪਿਛਲੇ ਸਮੇਂ ਦੌਰਾਨ ਜਿਹਦੇ ਵਿੱਚ ਜਿਹੜੀਆਂ ਇਲੀਗਲ ਕਲੋਨੀਜ਼ ਹਨ ਵਿੱਚ ਟਿਊਬਲਸ ਜਿਹੜੇ ਆ ਪ੍ਰਾਈਵੇਟ ਡਵੈਲਪਰਸ ਦੁਨੋਂ ਨਹੀਂ ਲਗਾਏ ਗਏ ਇਨਾਂ ਵੱਲੋਂ ਇੱਕ ਲਿਸਟ ਜਿਹੜੀ ਹੈ ਉਹ ਵੀ ਦਿੱਤੀ ਹੈ ਜਿਹੜੀ ਤਕਰੀਬਨ ਸਵਾ 100 ਏਕੜ ਦੇ ਲੱਗ શકે ਕਲੋਨੀਆਂ ਹੈੀਆਂ ਜਿਹੜੀਆਂ ਇਲੀਗਲ ਡਵੈਲਪ ਹੋਈਆਂ ਸੋ ਅਸੀਂ ਰਿਕਾਰਡ ਦੇ ਵਿੱਚ ਚੈੱਕ ਕਰਕੇ ਕਿ ਇਹ ਕਲੋਨਾਈਜ਼ਰਸ ਨੇ ਕਿਸੇ ਨੇ ਸਾਡੇ ਕੋ ਰੈਗੂਲੇਸ਼ਨਲੀ ਅਪਲਾਈ ਕੀਤਾ ਕਿ ਨਹੀਂ ਕੀਤਾ ਤੋਂ ਉਹਨਾਂ ਦੇ ਖਿਲਾਫ ਵੀ ਜਿਹੜੇ ਕਲੋਨਾਈਜ਼ਰ ਇਲੀਗਲ ਕਲੋਨੀ ਡਵੈਲਪ ਕਰ ਰਹੇ ਨੇ ਜਿਨ੍ਹਾਂ ਨੇ ਸਾਡੇ ਕੋ ਰੈਗੂਲੇਸ਼ਨਲੀ ਅਪਲਾਈ ਨਹੀਂ ਕੀਤਾ ਵਿਦਨ ਟਾਈਮ ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ ਪਰ ਨਾਲ ਹੀ ਪਹਿਲਾ ਪ੍ਰਾਇਰਟੀ ਜਿਹੜੀ ਉਹ ਪਾਣੀ ਦੀ ਹੈ ਪਾਣੀ ਅਸੀਂ ਸਾਡੇ ਕੋ ਟੈਂਕਰ ਵੀ ਨੇ ਅਸੀਂ ਟੈਂਕਰ ਵੀ ਇਨਸ਼ੋਰ ਕਰਾਂਗੇ ਜਦੋਂ ਤੱਕ ਇਹ ਪ੍ਰੋਬਲਮ ਜਿਹੜੇ ਨਵੇਂ ਨਵੇਂ ਤੁਹਾਡੇ ਟਿਊਬਲ ਸਿਸਟਮ ਨਹੀਂ ਹੋ ਜਾਂਦੇ ਉਦੋਂ ਤੱਕ ਅਸੀਂ ਟੈਂਕਰਾਂ ਨਾਲ ਹੀ ਪਾਣੀ ਸਪਲਾਈ ਕਰਾਂਗੇ ਔਰ ਨਾਲ ਹੀ ਜਿਹੜੀ ਹੈ ਸ਼ਾਰਟਸ ਪੋਸੀਬਲ ਟਾਈਮ ਦੇ ਵਿੱਚ ਟੈਂਡਰ ਲਗਾ ਕੇ ਪਾਣੀ ਦੀ ਸਪਲਾਈ ਜਿਹੜੀ ਤਰੀਕੇ ਨਾਲ ਹੋਵੇ। ਇਹ ਲੀਕ ਦੀ ਮੰਦਰੀ ਹੁੰਦਾ ਹੈਗਾਤਾਰ ਕਲੋਨੀ ਵਿਕਸਿਤ ਹੋ ਰਹੀ ਹੈ ਜਿਵੇਂ ਉਹਨੇ ਡਿਮਾਂਡ ਕੀਤੀ ਹੈ ਕਿ ਸਵਾ ਸੋਹਿਤਪੁਰ ਦਾ ਜ਼ਿਕਰ ਕੀਤਾ ਹੈ। ਇਸਰ ਪ੍ਰਸ਼ਾਸਨ ਦਾ ਧਿਆਨ ਨਹੀਂ ਹੈ ਜਾਂ ਅਫਸਰਾਂ ਦੀ ਕਿਤੇ ਨਾ ਕਿਤੇ ਗਲਤੀ देखो लगातार कॉर्पोरेशन ਵੱਲੋਂ ਤੁਸੀਂ ਡੇਲੀ ਅਖਬਾਰਾਂ ਚ ਪੜਦੇ ਹੋਵੋਗੇ ਆ ਡੂਇੰਗ ਇਲੈਕਸ਼ਨ ਟਾਈਮ ਵੀ ਐਫ ਆਈਆਰਸ ਵੀ ਹੋਈਆਂ ਗੋਲਡਨ ਕਲਾਡਾ ਵੱਲੋਂ ਵੀ ਹੋਈਆਂ ਨੇ ਤੇ ਕਾਰਪੋਰੇਸ਼ਨ ਵੱਲੋਂ ਵੀ ਹੋਈਆਂ ਸੋ ਬਹੁਤ ਵੱਡੀ ਗਿਣਤੀ ਵਿੱਚ ਅਸੀਂ ਫਾਲੋਅ ਅਪ ਕਰਾਂਗੇ ਪੁਲਿਸ ਅਥਾਰਟिटीज ਨਾਲ ਜਿਹੜੀਆਂ ਐਫ ਆਈਆਰਸ ਦੇ ਕੇਸ ਗਏ ਤਾਂ ਕਿ ਜਿਹੜੇ ਵਿਅਕਤੀ ਜਿਨ੍ਹਾਂ ਨੇ ਨਹੀਂ ਅਪਲਾਈ ਕੀਤਾ ਸਾਡੇ ਕੋਲ ਉਹਨਾਂ ਦੇ ਖਿਲਾਫ ਐਫ ਆਈਆਰਸ ਵੀ ਹੋ ਸਕਣ ਤਾਂ ਕਿ ਭਵਿੱਖ ਵਿੱਚ ਲੋਕੀ ਜਿਹੜਾ ਹੈ ਉਹ ਡਰਨ ਇਸ ਚੀਜ਼ ਤੋਂ ਅਸੀਂ ਇਲੀਗਲ ਕਲੋਨੀ ਨਾ ਡਵਲਪ ਕਰੀਏ ਜੇਕਰ ਅਗਲੇ ਦੇ ਖਿਲਾਫ ਐਫ ਆਈਆਰ ਹੋਏਗੀ ਉਹਨੂੰ ਸਜ਼ਾ ਹੋਏਗੀ ਤੋਦੀ ਮਾਂਛ ਡਰ ਵੀ ਆਏਗਾ ਨਹੀਂ ਤੇ ਅਦਰਵਾਈਜ਼ ਜਿਹੜਾ ਸਿਸਟਮ ਹੈ ਬੰਦ ਨਹੀਂ ਹੋਏਗਾ ਸਰ ਲੱਗਦਾ ਵੱਡਾ ਰੈਵਨਿਊ ਜਿਹੜਾ ਸਰਕਾਰ ਦਾ ਉਹਨੂੰ ਚੋਨਾ ਲਗਾਇਆ ਜਾ ਰਿਹਾ ਬਿਲਕੁਲ ਇਹਦੇ ਵਿੱਚ ਦੇਖੋ ਜਦੋਂ ਕੋਈ ਕੋਲੋਨੀ ਕੋਈ ਪਾਸ ਕਰਕੇ ਬਣਾਉਂਦਾ ਹੈ ਤਾਂ ਉਹਨੂੰ ਸੀਐਲਯੂ ਔਰ ਈਡੀਸੀ ਚਾਰजेस ਜਿਹੜੇ ਉਹ ਦੇਣੇ ਪੈਂਦੇ ਨੇ ਬੌਡੀ ਕੀਮਤੀ ਵਿੱਚ ਵੱਡੀ ਅਮਾਉਂਟ ਹੁੰਦੀ ਹੈ ਉਹ ਜਦੋਂ ਕੋਈ ਬੰਦਾ ਇਲੀਗਲ ਕੋਲੋਨੀ ਡਿਵੈਲਪ ਕਰਦਾ ਉਹਦੇ ਵਿੱਚ ਸਾਰੀਆਂ ਹੀ ਪੀਸਾਂ ਜਿਹੜੀਆਂ ਸਰਕਾਰ ਦੀਆਂ ਨਹੀਂ ਆ ਉਹ ਖਾਦੀ ਜਾਂਦੀਆਂ ਨੇ ਸੋ ਇਹਦੇ ਵਿੱਚ ਹਰ ਤਰ੍ਹਾਂ ਦਾ ਮੈਂ ਕਹਾਂਗਾ ਕਿ ਇਹਦੇ ਵਿੱਚ ਮਿਲ ਹੀ ਹੁੰਦੀ ਹੈ ਭਾਰਤ ਪਦਰਤ ਬਿਲਕੁਲ ਹੈ ਸੋ ਇਸ ਕਰਕੇ ਅਸੀਂ ਇਨਸ਼ੋਰ ਕਰਾਂਗੇ ਕਿ ਜਿਹੜੀਆਂ ਲਿਸਟ ਦਿੱਤੀ ਹੈ ਇਹਨਾਂ ਲਈ ਕਰੋਨੀਆਂ ਦੇ ਖਿਲਾਫ ਮੈਂ ਚੈੱਕ ਕਰਾਂਗਾ ਰਿਕਾਰਡ ਦੇ ਵਿੱਚੋਂ ਕਿੰਨੇ ਕੇਸਾਂ ਦੇ ਜਫਾਏ ਕੀ ਹੈ ਪੋਲਿਟিক্যাল ਇਨਵੋਲਵਮੈਂਟ ਦਾ ਜ਼ਿਕਰ ਕੀਤਾ ਜਿਵੇਂ ਉਹਨਾਂ ਨੇ ਕਿ ਦੇਖੋ ਅਸੀਂ ਅਸੀਂ ਬੀਇੰਗ ਆਫੀਸਰਸ ਅਸੀਂ ਆਪਣੇ ਦਫਤਰ ਦੀ ਜਿਹੜੀ ਕਿਉਂਕਿ ਸਾਡੇ ਦਫਤਰਾਂ ਵਾਲੇ ਦੀ ਡਿਊਟੀ ਹੈ ਪ੍ਰਾਇਮਰਲੀ ਸਾਡੇ ਮੈਪਟੀ ਬ੍ਰਾਂਚ ਦੀ ਡਿਊਟੀ ਹੈ ਕਿ ਇਹੋ ਜੀਆਂ ਕਲੋਨੀਆ ਡਵੈਲਪਮੈਂਟ ਤੋਂ ਰੁਕਣਾ ਸੋ ਅਸੀਂ ਆਪਣੇ ਆਫੀਸਰ ਜਿਹੜੇ ਨੇ ਉਹਨਾਂ ਦੀ ਜਿੰਮੇਵਾਰੀ ਜੂ ਫਿਕਸ ਕਰਾਂਗੇ ਔਰ ਇਹ ਇਨਸ਼ੋਰ ਕਰਾਂਗੇ ਕਿ ਇਹ ਜਿਹੜੀ 125 125 ਏਕੜ ਦੀ ਕਲੋਨੀਆਂ ਨੇ ਦਿੱਤੀਆਂ ਸਾਨੂੰ ਲਿਸਟ ਦਿੱਤੀ ਹੈ ਅਸੀਂ ਇਹਨਾਂ ਦੇ ਖਿਲਾਫ ਕਲੋਨਾਈਜ਼ਰਸ ਦੇ ਖਿਲਾਫ ਖਾਸ ਤੌਰ ਤੇ ਜਿਹੜੀ ਆ ਉਹ ਕਾਰਵਾਈ ਕਰਾਂਗੇ ਕਿਉਂਕਿ ਲੋਕਾਂ ਨੂੰ ਜਿਨ੍ਹਾਂ ਨੂੰ ਐਨਓਸੀ ਹੋ ਚੁੱਕੀ ਹੈ ਉਹਨਾਂ 'ਤੇ ਕੋਈ ਮਤਲਬ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਨਹੀਂ ਕਰ ਸਕਦੇ ਕਿਉਂਕਿ ਨਾ ਅਸੀਂ ਸੜਕਾਂ ਪੱਟ ਸਕਦੇ ਹਾਂ ਨਾ ਅਸੀਂ ਕਿਸੇ ਦਾ ਵਾਟਰ ਸਪਲਾਈ ਸੀਵਰ ਰੋਕ ਸਕਦੇ ਹਾਂ ਬਟ ਐਟ ਦ ਸੇਮ ਟਾਈਮ ਜਿਹੜੇ ਬੰਦੇ ਨੇ ਇਲੀਗਲ ਕਲੋਨੀ ਕੱਟੀਆਂ ਉਹਨਾਂ ਨੂੰ ਸਜ਼ਾਗੁਜ਼ਰਦਵਾਨੀ ਚਾਹੀਦੀ ਹੈ